ਮੈਂ ਗਰਦਾਰ ਕਿਛੀ ਦਾ ਮੈਂ ਗਰਦਾਰ ਇਸ ਕਰਕੇ ਆ ਕਿ ਮੈਂ ਪੰਜਾਬ ਦੇ ਜਦੋਂ ਆਪਣੇ ਇਲਾਕੇ ਦੀ ਗੱਲ ਰੱਖੀ ਕਿ ਮੇਰੇ ਗਰੀਬ ਬੱਚਿਆਂ ਨੂੰ ਨੌਕਰੀ ਦਿੱਤੀ ਜਾਵੇ ਨਹੀਂ ਦਿੱਤੀ ਮੈਂ ਗਰਦਾਰ ਬਣ ਗਿਆ ਅਜੀ ਵਿਜੇ ਸਿੰਘਲਾ ਜੀ ਜੇ ਚੋਰ ਹੈ ਇਹ ਵਿਜੇ ਸਿੰਘਲਾ ਜੀ ਕ腐ਸ਼ਨ ਕੀਤੀ ਹੈ ਇਹਨਾਂ ਦੀ ਹਰ ਮੀਟਿੰਗ 'ਚ ਕੋ ਬੈਠਾ ਉਹ ਇਨਸਾਨ ਕਿਸ਼ ਕਰਕੇ ਜਿਹੜੇ ਇਹ ਸਿੱਪਟ ਸੀ ਦੀ ਇੱਕ ਸਟੰਟ ਹੈ ਕਿ ਸਾਡੀ ਵੇਵ ਕਿੱਦਾ ਵਧੇ ਮੇਰੇ ਤੋਂ ਕੋਈ ਜੇ ਇਹਨਾਂ ਨੂੰ ਲੱਗਦਾ ਹੈ ਕਿ ਮੇਰੀ ਫੋਟੋ ਹਾਰਦ ਤੇ ਮੈਨੂੰ ਬੁਲਾਉਂਦੇ ਮੈਂ ਕਹਿੰਦਾ ਮੈਨੂੰ ਬੁਲਾ ਲੈਣ ਬੁਲਾਉਂਦੇ ਕੋ ਨਹੀਂ ਪੇ ਫਿਰ ਸਰਦਾਰ ਬਲਕਾਸੀ ਨੂੰ ਨਹੀਂ ਬੁਲਾ ਲੈਣਾ ਫਿਰ ਅਨਮੋਲ ਗਗਨਮਾਨ ਨੂੰ ਹੀ ਬੁਲਾ ਲੈਣਾ ਮੈਡਮ ਰਾਜਵਿੰਦਰ ਕੋਰ ਨੂੰ ਬੁਲਾ ਲੈਣਾ ਰਮਨ ਨਰੋੜੇ ਨੂੰ ਬੁਲਾ ਲੈਣਾ ਕਿਉਂਕਿ ਮੇਰੇ ਕੱਲੇ ਦਾ ਆਮ ਆਦੀ ਪਾਰਟੀ ਦਾ ਕਾਰਜਕਰਤਾ ਜਿਹੜਾ ਕੋ ਨਸ਼ਾ ਵੇਚਦਾ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੇ ਲੱਗਦਾ ਇਹਨਾਂ ਨੂੰ ਕੋਈ ਕਿ ਮੇਰੇ ਤੋਂ ਪੁਛਤਾਚ ਕਰਨੀ ਹੈ ਮੈਂ ਖੁਦ ਪੁਲਿਸ ਨੂੰ ਫੋਨ ਕਰ ਰਿਹਾ ਕਿ ਜਦੋਂ ਮੱਝ ਬੁਲਾ ਲਓ ਚਿਤਲ ਜੀ ਤੁਹਾਡਾ ਅਸਤੀਫਾ ਅਜੇ ਤੱਕ ਨਾ ਮਨਜ਼ੂਰ ਹੀ ਹੈ ਉਹਦੇ ਉੱਤੇ ਹੁਣ ਤੁਹਾਡਾ ਕੀ ਐਕਸ਼ਨ ਰਹੇਗਾ ਕਿਉਂਕਿ ਅਸਤੀਫਾ ਤੁਸੀਂ ਦੇ ਦਿੱਤਾ ਪਰ ਪਾਰਟੀ ਵੱਲੋਂ ਅਜੇ ਤੱਕ ਮਨਜ਼ੂਰ ਨਹੀਂ ਇਹ ਸਰਕਾਰ ਦੀ ਨਾਕੀ ਹੈ ਤੁਸੀਂ ਦੇਖੋ ਕਿਸ ਸਬਧਾਨੀ ਪੋਸਟ ਹੈ ਆਈ ਸਪੀਕਰ ਨੂੰ ਵੀ ਹਰ ਆਰਣਿਤੀ ਦੌਰ ਦੇ ਤੇ ਯੂਜ਼ ਕੀਤਾ ਜਾ ਰਿਹਾ ਅੱਜ ਪਿਛਲੇ ਦਿਨ ਦੇਖਿਆ ਸਪੀਕਰ ਸਾਹਿਬ ਕਿਦਾਂ ਖੜਕੜ ਕਲਾ ਦੇ ਵਿੱਚ ਸਰਕਾਰ ਦੀ ਬੋਲੀ ਬੋਲ ਰਹੀ ਸੀ ਕਿਦਾਂ ਆਪਣੇ ਇੱਕ ਐਸੇ ਨੇਤਾ ਜਿਹੜੇ ਜੇਲ੍ਹ ਦੇ ਵਿੱਚ ਆ ਉਹਨਾਂ ਦੀ ਕਿਦਾਂ ਬੋਲੀ ਬੋਲੇ ਪਰ ਸਪੀਕਰ ਸਾਹਿਬ ਇੱਕ ਸਦਾਨੀ ਪੋਸਟ ਤੇ ਉਹਨੂੰ ਨਹੀਂ ਕੰਮ ਕਰਨਾ ਚਾਹੀਦਾ ਮੇਰਾ ਅਸਤੀਫਾ ਮਨਜ਼ੂਰ ਕਰਨਾ ਕਰਨ ਨਹੀਂ ਕਰਨਾ ਨਾ ਕਰ ਮੇਰਾ ਅਸਤੀਫਾ ਦੇਣ ਦਾ ਮਤਲਬ ਇਹ ਸੀ ਕਿ ਮੈਂ ਜਲੰਧਰ ਦੇ ਲੋਕਾਂ ਦੀ ਜਿਹੜੀ ਜਿਹੜੀ ਗੁਲਾਮੀ ਇਹਨਾਂ ਦੇ ਨਾਲ ਨਹੀਂ ਕਰਵਾ ਸਕਦਾ ਜਲੰਧਰ ਦੇ ਲੋਕਾਂ ਨੇ ਮੇਤੇ ਜਿਹੜਾ ਵਿਸ਼ਵਾਸ ਕੀਤਾ ਅਸੀਂ ਇਹ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਕੰਪਨੀ ਹੈ ਉਰੀ ਮੈਂ ਗੁਲਾਮੀ ਨਹੀਂ ਕਰ ਸਕਦਾ ਇਸ ਕਰਕੇ ਕੱਲ ਨੂੰ ਇਹ ਨਾ ਕਹਿਣ ਸਾਡਾ ਚੁਣਿਆ ਹੋਇਆ ਐਮਐਲਏ ਸੀ ਅਸੀਂ ਇਹਨੂੰ ਐਮਐਲਏ ਬਣਾਇਆ ਜੇ ਉਹਨਾਂ ਦੇ ਵਿੱਚ ਜੇ ਉਹ ਸੋਚਦੇ ਆ ਕਿ ਸਾਡੀ ਸਰਕਾਰ ਨੇ ਕੰਮ ਕੀਤਾ 25 ਮਹੀਨੇ ਦਾ ਜੇ ਉਹਨਾਂ ਦੇ ਕੋਲ ਕੋਈ ਡਾਟਾ ਜਲੰਧਰ ਦੇ ਲਈ ਉਹ ਮੈਦਾਨ ਚ ਉਤਰ ਸਾਡੀ ਪਾਰਟੀ ਦਾ ਜਿਹੜਾ ਕਾਰਜਕਰਤਾ ਪਾਰਟੀ ਉਤਾਰੇਗੀ ਮੁਕਾਬਲਾ ਕਰ ਲੈਨੇ ਕਿ ਕਿਹੜੇ ਜੀ ਉਹਨਾਂ ਨੇ 25 ਮਹੀਨੇ ਦਾ ਕੰਮ ਕੀਤਾ ਮੇਰੇ ਐਮਐਲਏ ਪਤ ਉਸ ਜਿਹੜਾ ਜਿਹੜਾ ਸਤੀਫਾ ਮੇਰਾ ਮਨਜ਼ੂਰ ਕਰਕੇ ਆਪਣਾ ਕੈਂਡੀਡੇਟ ਉਤਾਰਨ ਉੱਥੇ ਮੈਦਾਨ ਦੇ ਵਿੱਚ ਪਤਾ ਲੱਗੂ ਕਿ ਜਿਹੜੀ ਵੋਟ ਦੀ ਤਾਕਤ ਹੈ ਉੱਥੋਂ ਪਤਾ ਲੱਗਦਾ ਕਿ ਕਿਹੜੀਆਂ ਸਰਕਾਰਾਂ ਕੀ ਕਰਦੀਆਂ ਅੱਜ ਜੇ ਤੁਸੀਂ ਜਲੰਧਰ ਸ਼ਹਿਰ ਦੇ ਹਾਲਾਤ ਦੇਖ ਰਹੇ ਆ ਜਾ ਕੇ ਦੇਖੋ ਨਸ਼ਾ ਘਰ ਘਰ ਮਿਲ ਰਿਹਾ ਜਾ ਕੇ ਹਾਲਾਤ ਦੇਖੋ ਕਿ ਅੱਜ ਲੋਕਾਂ ਵਪਾਰੀ ਕਿੰਨਾ ਦੁਖੀ ਹੈ ਅੱਜ ਵਪਾਰੀ ਡਰਦਾ ਜਿਹੜਾ ਹੈ ਘਰੋਂ ਬਾਹਰ ਨਹੀਂ ਨਿਕਲ ਰਿਹਾ ਕਿ ਕਦੋਂ ਗੋਲੀ ਚੱਲ ਜੇ ਕਦੋਂ ਕਤਲ ਹੋ ਜਾਵੇ ਕਦੋਂ ਕਿਸੇ ਨੂੰ ਕੋਈ ਸਵਾਰੀ ਦਾ ਫੋਨ ਆ ਜਾਵੇ ਅੱਜ ਇਹ ਹਾਲਾਤ ਦਹਿਸ਼ਤ ਦੇ ਆ ਬਾਕੀ ਜਿਹੜੇ ਪੰਜਾਬ ਦੇ ਲੋਕਾਂ ਦੇ ਨਾਲ ਜੋ 2021 ਜਿਹਨਾਂ ਨੇ ਵਾਅਦੇ ਕੀਤੇ ਸੀ ਮੈਨੂੰ ਇੱਕ ਵੀ ਵਾਅਦਾ ਜਲੰਧਰ ਸ਼ਹਿਰ ਨੂੰ ਜੇ ਦਿੱਤਾ ਹੋਵੇ ਇੱਕ ਵੀ ਵਾਅਦਾ ਪੂਰਾ ਕੀਤਾ ਹੋਵੇ ਜਿਹੜੇ ਮਰਜੀ ਕਨਲ ਆਗੇ ਟੇਬਲ ਤੇ ਕੋਈ ਗੱਲ ਕਰ ਸਕਦਾ ਪਾਰਟੀ ਦਾ ਕੋਈ ਵੀ ਕਾਰਕਤਾ ਆ ਜਾਵੇ ਜਰੂਰੀ ਨਹੀਂ ਮੁੱਖ ਮੰਤਰੀ ਸਾਹਿਬ ਸੋਚਦੇ ਆ ਕਿ ਮੇਰਾ ਕਦ ਬਹੁਤ ਵੱਡਾ ਹੈ ਪਰ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਮਾਂਗਾ ਕਿ ਮੈਂ ਜਲੰਧਰ ਵੈਸ ਤੋਂ ਚੁਣਿਆ ਹੋਇਆ ਐਮ ਐਲ ਏ ਸੀ ਲੋਕਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਸੀ ਤੁਸੀਂ ਰੋਜ਼ ਗੱਲ ਕਰਦੇ ਹੋ 43000 ਨੌਕਰੀ ਦੇਤੀ 43000 ਨੌਕਰੀ ਦੇਤੀ ਮੇਰੇ ਹਲਕੇ ਜਲੰਧਰ ਵੈਸ ਦੀ ਇੱਕ ਨੌਕਰੀ ਵੀ ਦਿੱਤੀ ਹੈ ਮੈਨੂੰ ਯਾਦ ਕਰਵਾ ਦਿਓ ਤੇ ਮੈਂ ਭਰੀ ਮੀਡੀਆ ਦੇ ਵਿੱਚ ਇਸ ਜੀ ਨੂੰ ਮੰਨਣ ਨੂੰ ਤਿਆਰ ਆ ਕਿ ਕੋਈ ਸਰਕਾਰ ਕੰਮ ਕਰ ਰਹੀ ਹੈ ਇਹ ਲੋਕ ਝੂਠ ਦਾ ਪਲੰਗਾ ਇੱਕ ਬਲੂਪ੍ਰਿੰਟ ਕਲਾ ਕੇ ਇਹ ਪੰਜਾਬ ਨੂੰ ਜਿਹੜਾ 2021 ਜਿੱਦਾਂ ਝੂਠ ਬੋਲਿਆ ਸੀ ਉਦਾਂ ਹੀ ਇੱਕ ਚਾਂਸੇ ਹੋਰ ਲੈਣਾ ਚਾਹੁੰਦੇ ਆ ਇਸ ਕਰਕੇ ਪੰਜਾਬ ਦੇ ਲੋਕ ਬਿਲਕੁਲ ਤਿਆਰ ਬੈਠੇ ਆ ਇੱਕ ਤਰੀਕ ਦਾ ਇੰਤਜ਼ਾਰ ਕਰ ਰਹੇ ਆ ਕਿ ਇਹਨਾਂ ਲੋਕਾਂ ਨੂੰ ਜੇ ਗਲੀ ਦੇ ਵਿੱਚ ਵੋਟ ਮੰਗਣ ਆਣਗੇ ਉਹ ਲੋਕ ਤਿਆਰ ਬੈਠੇ 25 ਮਹੀਨਿਆਂ ਦਾ ਮੇਰੀ ਭੈਣ ਮੇਰੀ ਮਾਂ ਆਪਣੀ ਜਿਹੜੀ ਡੈਰੀ ਲਾ ਕੇ ਬੈਠੀ ਹੈ ਕਿ ਸਾਡਾ 25 ਹਜ਼ਾਰ ਕਿੱਥੇ ਆ ਮੇਰੀਆਂ ਮਾਵਾ ਮੇਰੇ ਬਜ਼ੁਰਗ ਬੈਠੇ ਆ ਕਿੱਥੇ ਵਧੀਆ ਹਸਪੀਟਲ ਜਿਹੜਾ ਪੀਜੀਆ ਦਸਤੇ ਦੇਣਾ ਸੀ ਕਿੱਥੇ ਯੂਨੀਵਰਸਿਟੀ ਜਿਹੜੀ ਕਹਿੰਦੇ ਸਪੋਰਟਸ ਦੇ ਜਿਹੜੇ ਲੋਕ ਜਲੰਧਰ ਦੇ ਇਹ ਵਪਾਰੀਏ ਦੁਆਬੇ ਦੇ ਵਿੱਚ ਜਿਹੜਾ ਜਲੰਧਰ ਸ਼ਹਿਰ ਹੈ ਇਹ ਸਪੋਰਟਸ ਆ ਏਸ਼ੀਆ ਦੀ ਨੰਬਰ 1 ਮਾਰਕੀਟ ਆ ਇਹਨਾਂ ਨੇ ਵਾਅਦਾ ਕੀਤਾ ਸੀ ਕਿਉਂਕਿ ਇਹਨਾਂ ਲੋਕਾਂ ਨੂੰ ਕਿੱਥੇ ਕਰਨ ਦੇ ਲਈ 2021 ਦੇ ਵਿੱਚ ਜਿਹੜੀ ਇੱਕ ਤਨਗਾ ਯਾਤਰਾ ਕੀਤੀ ਜਿਹੜੇ ਇਹਨਾਂ ਦੇ ਨੈਸ਼ਨਲ ਕੋਆਰ ਅਰਵਿੰਦ ਕੇਜਰੀਵਾਲ ਉਹਨਾਂ ਨੇ ਕਿਹਾ ਕਿ ਜਲੰਧਰ ਦੇ ਲੋਕ ਅਗਰ ਸਾਨੂੰ ਮੌਕਾ ਦਿੰਦੇ ਆ ਸਾਡੀ ਸਰਕਾਰ ਬਣਾਉਂਦੇ ਆ ਸਰਕਾਰ ਬਣਦੇ ਸਾਰੀ ਜਲੰਧਰ ਦੇ ਵਿੱਚ ਇੱਕ ਸਪੋਰਟਸ ਯੂਨੀਵਰਸਿਟੀ ਦਿੱਤੀ ਜਾਏਗੀ ਜਿਹੜੇ ਸਪੋਰਟਸ ਜਿਹੜੇ ਲੋਕ ਆ ਉਹਨੂੰ ਬੈਨੀਫਿਟ ਮਿਲ ਸਕੇ ਮੈਂ ਪੁੱਛਣਾ ਚਾਹਨਾ ਕਿ 25 ਮਹੀਨਿਆਂ ਦੀ ਗੱਲ ਇਹਨਾਂ ਨੇ ਕਦੀ ਵਿਧਾਨ ਸਭਾ 'ਚ ਰੱਖੀ ਹੈ ਇਦਾਂ ਦੇ ਨੀਕ ਮੁੱਦੇ ਜਿਹੜੇ ਸਾਡੇ ਕੋਲ ਆ ਅੱਜ ਜਿਹੜੇ ਲੋਕ ਦੁਖੀ ਆ ਅਸੀਂ ਉਹਨਾਂ ਦੁਖ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦੇ ਕਿ ਥੋੜੇ ਦਿਨ ਦਾ ਇੰਤਜ਼ਾਰ ਕਰੋ ਤੁਹਾਡਾ ਆਪਣਾ ਬੇਟਾ ਆਪਣਾ ਪੁੱਤਰ ਜਿਹੜਾ ਦੇਸ਼ ਦੀ ਰਾਜਨੀਤੀ ਕਰ ਰਿਹਾ ਜਿਹਨੇ ਦੇਸ਼ ਦੇ ਵਿੱਚ ਜਿਹੜੇ ਜਿਹੜੇ ਵਾਅਦੇ ਕਮਿਟ ਕੀਤੇ ਅਗਰ ਅੱਜ ਦੀ ਰੇਲ ਦੇ ਵਿੱਚ ਜੇ ਟ੍ਰੇਨ ਦੀ ਗੱਲ ਕਰਾਂ ਉਹ ਇਸ ਸਰਕਾਰ ਨੇ ਚਲਾਈ ਹੈ ਜੇ ਅੱਜ ਮੈਂ ਯੂਨੀਵਰਸਟੀਆਂ ਦੀ ਗੱਲ ਕਰਾਂ ਇਸ ਸਰਕਾਰ ਨੇ ਪੂਰੇ ਦੇਸ਼ ਨੂੰ ਦਿੱਤੀਆਂ ਅਗਰ ਅੱਜ ਇਸ ਰੋਡ ਦਾ ਜਿਹੜਾ ਢਾਂਚਾ ਪੂਰੇ ਦੇਸ਼ ਦੇ ਵਿੱਚ ਬਣ ਰਿਹਾ ਇੱਕ ਜਾਲ ਵਿਛ ਗਿਆ ਸੜਕਾਂ ਦਾ ਉਹ 10 ਸਾਲ ਦੀ ਸਰਕਾਰ ਨੇ ਕੀਤਾ ਪਰ ਅਗਰ ਇਹ ਸਰਕਾਰ ਨੇ ਸਿਰ ਪੰਜਾਬ ਦੇ ਵਿੱਚ ਕੀਤਾ ਕੀ ਹੈ ਮੈਂ মিডিਆ ਦੇ ਮਾਧਮ ਨਾਲ ਕਹਿਣਾ ਚਾਹਨਾ ਕਿ ਤੁਸੀਂ ਦੇਸ਼ ਦਾ ਚੌਥਾ ਥੰਮੋ ਤੁਹਾਡੇ ਤੇ ਲੋਕਾਂ ਨੂੰ ਬਹੁਤ ਵਿਸ਼ਵਾਸ ਹੈ ਇਹ মিডিਆ ਨੂੰ ਕੈਚ ਅਪ ਕਰਨਾ ਚਾਹੁੰਦਾ ਹੈ ਪੰਜਾਬ ਦੀ ਜਿਹੜੀ ਸਰਕਾਰ ਹੈ মিডিਆ ਨੂੰ ਦਬਾਬ ਚ ਚਲਾ ਰਹੀ ਹੈ ਤੁਸੀਂ ਲੋਕ ਸੱਚ ਦੇ ਲਈ ਸਾਹਮਣੇ ਆਓ ਜੋ ਸਚਾਈ ਹੈ ਪੰਜਾਬ ਦੀ ਲੋਕਾਂ ਨੂੰ ਪਤਾ ਲੱਗੇ ਅੱਜ ਕਰਨਾਟਕਾ ਦੇ 에ਰਪੋਰਟ ਤੋਂ ਉਤਰੀਦਾ ਉੱਥੇ ਪੰਜਾਬ ਦੀ ਏਅਰ ਲੱਗੀ ਹੈ ਅਗਰ ਮੱਧਯ ਪਰੇਚ ਚਾਹੀਦਾ ਔਰ 에ਰਪੋਰਟ ਤੋਂ ਉਤਰੋ ਬਾਹਰ ਜਾ ਕੇ ਦੇਖੋ ਪੰਜਾਬ ਦੇ ਮੁੱਖ ਮੰਤਰੀ ਦੀ ਲੱਗੀ ਏ ਕਿਉਂ ਕਿ ਪੰਜਾਬ ਦੇ ਲੋਕਾਂ ਨੂੰ ਉਹ ਚੀਜ਼ ਦਾ ਬੈਨੀਫਿਟ ਚਾਹੀਦਾ ਕਿ ਮੱਧ ਪ੍ਰਦੇਸ਼ ਚਾਹੀਦਾ ਕਿ ਲੋਕਾਂ ਨੂੰ ਜਾ ਕੇ ਲੋਕ ਮਦਰਾਸ ਤੋਂ ਛੋਟੀ ਨੌਕਰੀ ਲੈਣਗੇ ਅੱਜ ਜਲੰਧਰ ਦਾ ਜਿਹੜਾ ਮੇਰਾ ਸਟੂਡੈਂਟ ਹੈ ਜਲੰਧਰ ਦੀ ਮੇਰੀ ਜਿਹੜੀ ਧੀ ਹੈ ਉਹ ਨੌਕਰੀ ਪੁੱਛਣਾ ਚਾਹਦੀ ਹੈ ਅੱਜ ਮੇਰੀ ਮਾਂ ਪੁੱਛਣਾ ਚਾਹਦੀ ਹੈ ਕਿ ਮੇਰਾ 1000 ਰੁਪਿਆ ਕਿੱਥੇ ਕਿ ਮੈਂ ਆਪਣਾ ਧਰਮ ਜਿਹੜਾ ਖਤਮ ਕੀਤਾ ਉਹ ਭਾਜਪਾ ਨੂੰ ਬਿਲੋਂਗ ਕਰਦੀ ਸੀ ਉਹ ਕਾਲੀ ਦਲ ਨੂੰ ਬਿਲੋਂਗ ਕਰਦੀ ਸੀ ਉਹ BSP ਨੂੰ ਹੀ ਪਰ ਉਹਨੇ ਸੋਚਿਆ ਕਿ ਸ਼ਾਇਦ ਕਿ ਇਹ ਲੋਕ 1000 ਰੁਪਏ ਦੇ ਦੇਣਗੇ ਕਿ ਮੇਰੇ ਘਰ ਦਾ ਮਾੜਾ ਮੋਟਾ ਜਿਹਾ ਗੁਜ਼ਾਰਾ ਹੈ ਉਹ ਚੱਲ ਪੇਗਾ ਬਿਜਲੀ ਜੀ ਮੈਂ ਗੱਲ ਕਰਾਂ ਕਿ 200 ਜੁੰਟ ਜਿਹੜੀ ਹੈ ਭਾਜਪਾ ਦੀ ਜਿਹੜੀ ਸਰਕਾਰ ਸੀ ਅਸੀਂ ਵੀ ਦਿਨ ਦੇ ਅਸਲ ਦਿੰਦੇ ਰਹੀਆਂ ਕਾਂਗਰਸ ਸਰਕਾਰ ਨੇ ਬੀਲੀਵਰੀ ਵੀ ਕੀਤੀ ਹੈ ਇਹ ਲੋਕ ਇੱਕ 100 ਰੁਪਿਆ ਜੁੰਟ ਵਧ ਕਰਕੇ ਪੰਜਾਬ ਦੇ ਲੋਕਾਂ ਨੂੰ ਲੁੱਟਣਾ ਚਾਹੁੰਦੇ ਆ ਪੰਜਾਬ ਦੇ ਲੋਕ ਬੜੇ ਸਮਝਦਾਰ ਹੈ ਤੇ ਇੱਕ ਜੀ ਮੈਂ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਮਾਧਮ ਨਾਲ ਕਹਿਣਾ ਚਾਹਨਾ ਕਿ ਤੁਸੀਂ ਲੋਕ ਦੇਖੋਗੇ ਜਿੱਦਾਂ ਦਿੱਲੀ ਦੇ ਮੰਤਰੀ ਅਜ ਅੰਦਰ ਹੈ ਜਿਨ੍ਹਾਂ ਨੇ ਇੱਕ ਸਾਈਜ਼ ਪਾਲਸੀ ਦੇ ਉੱਤੇ ਡਾਕਾ ਮਾਰ ਕੇ ਦਿੱਲੀ ਦੇ ਲੋਕਾਂ ਨੂੰ ਲੁੱਟਿਆ ਪੰਜਾਬ ਦੇ ਮੰਤਰੀ ਬੜੀ ਜਲਦੀ ਜਿਹੜੀਆਂ ਸਲੱਖਾਂ ਦੇ ਪਿੱਛੇ ਹੋਣਗੇ ਤੇ ਪੰਜਾਬ ਦਾ ਜਿਹੜਾ ਪੈਸਾ ਲੁੱਟਿਆ ਇਹਨਾਂ ਨੇ ਜਿਹੜਾ ਪੰਜਾਬ ਦਾ ਪੈਸਾ ਲੁੱਟ ਕੇ ਦੂਜੀਆਂ ਸਿਤਤਾਂ 'ਚ ਭੇਜਿਆ ਤੇ ਮੈਨੂੰ ਪੂਰੀ ਉਮੀਦ ਹੈ ਕਿ ਪੰਜਾਬ ਦੇ ਵਿੱਚ ਉਹ ਪੈਸਾ ਵਾਪਸ ਆਏਗਾ ਔਰ ਸਾਡੀ ਡਿਵੈਲਪਮੈਂਟ ਹੈ ਉਹਨੂੰ ਅਸੀਂ ਹੋਰ ਤੇਜ਼ੀ ਨਾਲ ਵਧਾ ਸਕੀ ਕਰ ਸਕਾਂਗੇ। ਪਾਜੀ ਰਾਤ ਨੂੰ ਰਾਹਤ ਨਹੀਂ ਮਿਲੇਗੀ। ਭਾਜੀ ਰਾਤ ਕਿੱਦਾਂ ਮਿਲੇਗੀ? ਜੇ ਉਹਨੂੰ ਲੋਕ ਸੱਚੇ ਹੁੰਦੇ ਤੇ ਨੋਂ ਜਿਹੜੇ ਉਹਨਾਂ ਨੂੰ ਸੰਮਣੇ ਗਿਆ ਸੀ ਉਹ ਚਲੇ ਜਾਂਦੇ ਉਹਨਾਂ ਨੂੰ ਪਤਾ ਕਿ ਮੈਂ ਚੋਰੀ ਕੀਤੀ ਹੈ ਮੈਂ ਦਿੱਲੀ ਦੇ ਲੋਕਾਂ ਦਾ ਪੈਸਾ ਲੁੱਟਿਆ ਹੈ। ਇਸ ਕਰਕੇ ਇਹ ਜਿਹੜੀ ਚੋਰੀ ਹੈ ਇਹ ਦੇਸ਼ ਦੇ ਪ੍ਰਾਈਮ ਮਿਨਿਸਟਰ ਨੇ ਫੜ ਲਈ ਹੈ ਈਡੀ ਨੇ ਜੋ ਵੀ ਈਡੀ ਕੋ ਐਵਿਡੈਂਸ ਹੈ ਬਿਲਕੁਲ ਪੱਕਾ ਸਬੂਤ ਹੈ ਅਗਰ ਇਹ ਲੋਕ ਸੱਚੇ ਸੀ ਇਹਨਾਂ ਨੂੰ ਪਹਿਲੇ ਹੀ ਸੰਮਤ ਜਾਣਾ ਚਾਹੀਦਾ ਸੀ ਇਸ ਕਰਕੇ ਮੈਨੂੰ ਪੂਰੀ ਉਮੀਦ ਹੈ ਕਿ ਜੋ ਦੇਸ਼ ਦੀ ਈਡੀ ਕੰਮ ਕਰ ਰਹੀ ਹੈ ਬਿਲਕੁਲ ਸਹੀ ਕਰ ਰਹੀ ਹੈ ਪਰ ਜਨਤਾ ਨੂੰ ਇਹਨਾਂ ਦਾ ਚਿਹਰਾ ਬੇਨਕਾਬ ਕਰਨਾ ਚਾਹੀਦਾ ਇਹ ਝੂਠੇ ਲੋਕਾਂ ਦਾ ਅਸੀਂ ਇਹਨਾਂ ਦੇ ਕੀਏ ਕਿ ਅੱਜ ਮੋਹੱਲਾ ਕਰਨ ਡਿਸਪਲਿਨ ਦੀ ਗੋਲੀ ਮਿਲ ਰਹੀ ਹੈ ਤੇ ਅਸੀਂ ਡਿਸਪਲਿਨ ਗੋਲੀ ਨਾਲ ਬਚ ਨਹੀਂ ਸਕਦੇ ਅਸੀਂ ਸਿਵਲ ਹਸਪੀਟਲ ਜਾ ਕੇ ਹਾਲਾਤ ਦੇਖੋ ਅੱਜ ਜਾ ਕੇ ਦੇਖੋ ਤੁਸੀਂ 300 ਹਸਪਤਾਲ ਦੇ ਹਾਲਾਤ ਕਿ ਬੰਦਾ 2 ਮਿੰਟੋ ਤੇ ਖੜਾ ਨਹੀਂ ਹੋ ਸਕਦਾ ਸ਼ਾਇਦ ਜੇ ਤੁਹਾਡਾ ਤੁਸੀਂ ਕਿਸੇ ਦਾ ਪਤਾ ਲੈਣ ਗਏ ਹੋ ਉਹ ਇਹ ਜ਼ਰੂਰੀ ਨਹੀਂ ਹੈ ਕਿ ਤੁਸ ਤੁਹਾਨੂੰ ਬਿਮਾਰੀ ਲੱਜੇ ਉੱਥੋਂ ਕੋਈ ਇਦਾਂ ਦੇ ਗੰਦੇ ਹਾਲਾਤ ਹੈ ਅੱਜ ਜੇ ਤੁਸੀਂ ਇਹਨਾਂ ਦੇ ਜਿਹੜੇ ਚੁਣੇ ਹੋਏ ਲੋਕ ਹੈ ਅੱਜ ਲਾਤੀਆਂ ਦੇ ਹਫਤਵਸੂਲੀ ਕਰ ਰਹੇ ਹੈ ਅੱਜ ਕੋਈ ਸ਼ਰਾਮ ਮਾਫੀਓ ਕੋ ਪੈਸਾ ਲੈ ਰਿਹਾ ਹੈ ਕੋਈ ਲਾਤੀ ਮਾਫੀਓ ਕੋ ਪੈਸਾ ਲੈ ਰਿਹਾ ਹੈ ਉਹ ਮਾਫੀਓ ਕੋ ਪੈਸਾ ਲੈ ਰਿਹਾ ਹੈ ਅੱਜ ਜੇ ਕਾਰਪੋਰੇਸ਼ਨ ਦੀ ਗੱਲ ਮੈਂ ਕਰਾਂ ਅੱਜ ਕਾਰਪੋਰੇਸ਼ਨ 2 ਸਾਲ ਹੋ ਗਿਆ ਠੱਪ ਪਈ ਹੈ ਅੱਜ ਜਲੰਧਰ ਨੂੰ ਇੱਕ ਬਹੁਤ ਵੱਡਾ ਮਾਨ ਮ ਜਲੰਧਰ ਨੂੰ ਲੋਕਪਾਲੀ ਮંત્રી ਮਿਲਿਆ ਦੁਆਬੇ ਦੇ ਲੋਕ ਬਹੁਤ ਖੁਸ਼ ਹੋਏ ਕਿ ਸ਼ਾਇਦ ਸਾਡੇ ਜਲੰਧਰ ਦਾ ਜਿਹੜਾ ਸੁਧਾਰ ਹੈ ਉਹ ਹੋ ਸਕੇ ਅੱਜ ਜਲੰਧਰ ਦੀ ਜਿਹੜੀ ਲੋਕ ਜਿਹੜੇ ਲੋਕਲ ਬਾਰਦੀ ਮੰਤਰੀ ਹੈ ਬੜੇ ਸ਼ਰਮਨਾ ਕਹਿਣਾ ਪਏਗਾ ਅੱਜ ਕਿਸੇ ਵੀ ਬੰਦੇ ਦੀ ਸੁਣਾਈ ਕਾਰਪੋਰੇਸ਼ਨ ਦੇ ਵਿੱਚ ਨਹੀਂ ਹੈ ਸਿਰਫ ਸਿਰਫ ਉਹਨਾਂ ਦੀ ਧਰਮ ਪਤਨੀ ਦੀ ਔਰ ਉਹਨਾਂ ਦੇ ਬੇਟੇ ਤੋਂ ਇਲਾਵਾ ਤੀਜੇ ਬੰਦੇ ਦੀ ਕਿਸੇ ਦੀ ਕਾਰਪੋਰੇਸ਼ਨ ਸੁਣਾਈ ਨਹੀਂ ਹੈ ਅੱਜ ਕਾਰਪੋਰੇਸ਼ਨ ਦਾ ਹਾਲਾਤ ਦੇਖਣਾ ਤੁਹਾਨੂੰ ਮੈਂ ਮੀਡੀਆ ਨੂੰ ਅੱਜੋੜ ਕੇ ਬੇਨਤੀ ਕਰਦਾ ਗਰਾਊਂਡ ਲੈਵਲ ਤੇ ਜਾਓ ਵਾਡਾਂ ਦੇ ਵਿੱਚ ਦੇਖੋ ਲੋਕ ਗੰਦਾ ਪਾਣੀ ਪੀ ਰਹੇ ਆ ਅੱਜ ਮੇਰੇ ਬੱਚੇ ਕੈਂਸਰ ਦੀ ਬਿਮਾਰੀ ਦੇ ਨਾਲ ਝੂਜ ਰਹੇ ਆ ਅਗਰ ਤੁਸੀਂ ਸੱਚ ਨਸਣਾ ਚਾਹੁੰਦੇ ਹੋ ਚਲੋ ਮੇਰੇ ਨਾਲ ਮੈਂ ਤੁਹਾਨੂੰ ਜਲੰਧਰ ਦਾ ਜਲੰਧਰ ਵੈਸਟਾ ਏਰੀਆ ਘੁਮਾਵਾਂ ਅੱਜ ਉੱਥੇ 2-2 ਫੁੱਟ ਪਾਣੀ ਖੜਾ ਹੈ ਇਹ ਹਾਲਾਤ ਹੈ ਇਹ ਸਮਾਰਟ ਸਿਟੀ ਹੈ ਇਹਨਾਂ ਨੇ ਜੋ ਸਮਾਰਟ ਸਿਟੀ ਦਾ ਜਿਹੜਾ ਪੈਸਾ ਆਇਆ ਸੀ ਇਹਨਾਂ ਸਰਕਾਰਾਂ ਨੇ ਉਹ ਪੈਸਾ ਖਾ ਲਿਆ ਸਿਰਫ ਤੇ ਸਿਰਫ ਇਹ ਲੋਕ ਕੀ ਕਹਿੰਦੇ ਆ ਸਾਡੀ ਫੋਟੋ ਵੱਡੀ ਲਗਾ ਕੇ ਐਡਵਰਟਾਈਜ਼ਮੈਂਟ ਕਰੋ ਕਿ ਜਿਹੜੇ ਪੰਜਾਬ ਦੇ ਲੋਕਾਂ ਨੂੰ ਫਿਰ ਦੂਜੀ ਵਾਰੀ ਬੇਫਿਕੂ ਬਣਾਵਾਂਗੇ ਇੱਕ ਮੌਕਾ ਹੋਰ ਮੰਗਾਗੇ ਤੇ ਆਪਣਾ ਜਿਹੜਾ ਘਰ ਦਾ ਜਿਹੜਾ ਢੇਡਾ ਭਰਾਂਗੇ ਕਿ ਪੰਜਾਬ ਦਾ ਰੈਂਡਾ ਖੁੰਦਾ ਜਿਹੜਾ ਪੈਸਾ ਇਹ ਤੂੰ ਕੱਢ ਕੇ ਹੋਰ ਸਿੱਤਾਂ ਜਿਹੜਾ ਜਾ ਕੇ ਉਹ ਵੇਸਟ ਕਰ। ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਜਿਹੜੇ ਜਿੱਦਲ ਰਹਾਗੇ ਆਪਰੇਸ਼ਨ ਲੋਟਸ ਦਾ ਸ਼ਿਕਾਰ ਹੋਏ। ਮਿਸਪ੍ਰੇਸ਼ਨ ਲੋਟਸ ਦੇ ਕਰ ਗਿਆ ਜਾਂਦਾ ਤੁਹਾਨੂੰ ਤਾਂ ਸੁਸ਼ੀਲ ਰਿੰਕ ਹੋਣਾ। ਨਹੀਂ ਮੈਂ ਗਰਦਾਰ ਕਿਛੀ ਦਾ। ਮੈਂ ਗਰਦਾਰ ਇਸ ਕਰਕੇ ਆਂ ਕਿ ਮੈਂ ਪੰਜਾਬ ਦੇ ਜਦੋਂ ਆਪਣੇ ਇਲਾਕੇ ਦੀ ਗੱਲ ਰੱਖੀ ਕਿ ਮੇਰੇ ਗਰੀਬ ਬੱਚਿਆਂ ਨੂੰ ਨੌਕਰੀ ਦਿੱਤੀ ਜਾਵੇ ਨਹੀਂ ਦਿੱਤੀ ਮੈਂ ਗਰਦਾਰ ਬਣ ਗਿਆ। ਮੈਂ ਨੀਲੇ ਕਾਰਡ ਦੇ ਲਈ ਮੰਗ ਕੀਤੀ। ਕਿ ਮੇਰੇ ਹਲਕੇ ਚ ਪੰਜਾਂ ਨੀਲਾ ਕਾਰਡ ਦਿੱਤਾ ਜਾਵੇ ਇਹਨਾਂ ਨੀਲੇ ਕਾਰਡ ਜਿਹੜੇ ਸਾਡੇ ਗਰੀਬਾਂ ਦੇ ਕੱਢ ਦਿੱਤੇ ਮੈਂ ਗਰਦਾਰ ਬਣ ਗਿਆ ਮੈਂ ਗੱਲ ਕੀਤੀ ਕਿ ਯੂਨੀਵਰਸਿਟੀ ਕਿੱਥੇ ਐ ਸਪੋਰਟਸ ਕਿ ਮੈਂ ਜਲੰਧਰ ਵਸਤੂ ਆਣਾ ਉੱਥੇ ਏਸ਼ੀਆ ਦੀ ਨੰਬਰ 1 ਮਾਰਕੀਟ ਐ ਸਪੋਰਟਸ ਇਹਨਾਂ ਲੋਕਾਂ ਨੇ 2011 21 ਅਵਰੀ ਵਿੱਚ ਡਾਕਟਰ ਬਾਬਾ ਸਾਹਿਬ ਮੇਤਕਰ ਦੀ ਮੂਰਤੀ ਦੇ ਅੱਗੇ ਨੈਸ਼ਨਲ ਕੁਵਿੰਨਰ ਵਿੰਦ ਕੇਜਰੀਵਾਲ ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ 3 ਮਹੀਨੇ ਦੇ ਵਿੱਚ ਸਪੋਰਟਸ ਯੂਨੀਵਰਸਿਟੀ ਦਵਾਂਗੇ ਅੱਜ 29 ਮਹੀਨੇ ਹੋ ਗਿਆ ਅਨਕ ਕਦੀ ਵੀ ਗੱਲ ਨਹੀਂ ਕੀਤੀ ਇਸ ਕਰਕੇ ਗਰਦਾਰ ਹੈ ਅਗਰ ਅਸੀਂ ਲੋਕ ਕਹਿੰਨੇ ਆ ਕਿ ਤੁਸੀਂ ਸਟੇਜਾਂ ਤੇ ਆ ਕੇ ਕਿਹਾ ਸੀ ਕਿ ਪੀਜੀਆਈ ਦੀ ਦਜਜ ਦੇ ਉੱਤੇ ਜਲੰਧਰ ਦੇ ਲੋਕਾਂ ਨੂੰ ਹਸਪਤਲ ਦਵਾਂਗੇ ਅਗਰ ਅੱਜ ਤੁਸੀਂ ਹਸਪਤਲ ਨਹੀਂ ਦਿੱਤਾ ਅਸੀਂ ਗਰਦਾਰ ਹੋਗੇ ਜੇ ਤੁਹਾਨੂੰ ਲੱਗਦਾ ਕਿ ਅਸੀਂ ਗਰਦਾਰ ਹੈ ਮੈਂ ਮੀਡੀਆ ਦੇ ਮਤਲਬ ਨਾਲ ਕਹਿਣਾ ਚਾਹਨਾ ਇੱਕ ਵੀ ਕੋਈ ਐਸਾ ਐਵੀਡੈਂਸ ਲੈ ਕੇ ਆਓ ਕਿ ਅਸੀਂ ਕਦੀ ਵੀ ਕਿਸੇ ਦੇ ਕੋਲੋਂ ਕੋਈ 100 ਰੁਪਏ ਦਾ ਕਚਾਲਾ ਕੱਪ ਵੀ ਪੀਤਾ ਹੋਵੇ ਅਸੀਂ ਆਪਣੇ ਆਪ ਨੂੰ ਉੱਚੀ ਦੀੱਚੀ ਮੰਨਣ ਤਿਆਰ ਪਰ ਇਹ ਲੋਕ ਪੰਜਾਬ ਦੇ ਗਰਦਾਰ ਪੰਜਾਬ ਦੇ ਲੋਕ ਇੱਕ ਤਰੀਕ ਨੂੰ ਇਹਨਾਂ ਨੂੰ ਸਬਕ ਸਿਖਾਣਗੇ ਇੱਕ ਇੱਕ ਵੋਟ ਭਾਰਤੀ ਜਨਤਾ ਪਾਰਟੀ ਕਮਲਜੀਤ ਫੁੱਲਤ ਲਗਾ ਕੇ ਉਹਦਾ ਜਵਾਬ ਮਿਲੇਗਾ ਮਿਸ਼ਨ ਲੋਟਸ ਇਹਨਾਂ ਦੀ ਇੱਕ ਕੰਪਨੀ ਦਾ ਜਿਹੜਾ ਪ੍ਰੋਡਕਟ ਹੈ ਆਪਣੇ ਆਪ ਨੂੰ ਵੇਵ ਨੂੰ ਉੱਪਰ ਲੈ ਕੇ ਜਾਣਾ ਕਦੀ ਮਿਸ਼ਨ ਲੋਟਸ ਲੈਂਦੇ ਆ ਕਦੀ ਕਿਸੇ ਮੰਤਰੀ ਨੂੰ ਲਾ ਦਿੰਦੇ ਆ ਕਦੀ ਕਿਸੇ ਐਮਐਲਏ ਨੂੰ ਟੋਕ ਦਿੰਦੇ ਆ ਅੱਜ ਵਿਜੇ ਸਿੰਘਲਾ ਜੀ ਜੇ ਚੋਰ ਹੈ ਇਹ ਵਿਜੇ ਸਿੰਘਲਾ ਜੀ ਕ腐ਸ਼ਨ ਕੀਤੀ ਹੈ ਇਹਨਾਂ ਦੀ ਹਰ ਮੀਟਿੰਗ 'ਚ ਕੋ ਬੈਠਾ ਉਹ ਇਨਸਾਨ ਕਿਸ ਕਰਕੇ ਜਿਹੜੇ ਇਹ ਸਿੱਧ ਸਿੱਧੇ ਇੱਕ ਸਟੰਟ ਹੈ ਕਿ ਸਾਡੀ ਵੇਵ ਕਿੱਦਾ ਵਧੇ ਲੋਕਾਂ ਨੂੰ ਕਿਦਾਂ ਬੇਕੂ ਬਣਾਇਆ ਜਾਵੇ ਇਸ ਕਰਕੇ ਇਹ ਸਾਰਾ ਕੁਝ ਇਹਨਾਂ ਦੇ ਇੱਕ ਪਲਾਨ ਕੀਤਾ ਹੋਇਆ ਇੱਕ ਸਟਿੱਕ ਹੈ ਪੰਜਾਬ ਦੇ ਲੋਕ ਸਮਝ ਚੁੱਕੇ ਆ ਪੰਜਾਬ ਦੇ ਲੋਕ ਇੱਕ ਤਰੀਕ ਨੂੰ ਜਵਾਬ ਦੇਣਗੇ ਸ਼ੀਕਾ ਨਮਦਾਬ ਨੂੰ ਨਛਿਆ ਦੇ ਨਾਲ ਜੋੜਿਆ ਜਾ ਰਿਹਾ ਹੈ ਕਿਤੇ ਇੱਕ ਸਕੈਮ ਦੇ ਵਿੱਚ ਜਿਹੜਾ ਉਹਨਾਂ ਦਾ ਮੇਰੇ ਤੋਂ ਕੋਈ ਜੇ ਇਹਨਾਂ ਨੂੰ ਲੱਗਦਾ ਹੈ ਕਿ ਮੇਰੀ ਫੋਟੋ ਦੇ ਹਾਰ ਤੇ ਤੁਸੀਂ ਮੈਨੂੰ ਬੁਲਾਉਂਦੇ ਮੈਂ ਕਹਿੰਦਾ ਮੈਨੂੰ ਬੁਲਾ ਲੈਣ ਬੁਲਾਉਂਦੇ ਕੋਈ ਨਹੀਂ ਫਿਰ ਸਰਦਾਰ ਬਲਕਾਰ ਸਿੰਘ ਨੂੰ ਬੁਲਾ ਲੈਣਾ ਫਿਰ ਅਨਮੋਲ ਗਗਨ ਮਾਨ ਨੂੰ ਬੁਲਾ ਲੈਣਾ ਤੇ ਮੈਡਮ ਰਾਜਵਿੰਦਰ ਕੋਰ ਨੂੰ ਬੁਲਾ ਲੈਣਾ ਰਮਨ ਨਰੋੜੇ ਨੂੰ ਬੁਲਾ ਲੈਣਾ ਕਿਉਂਕਿ ਮੇਰੇ ਕੱਲੇ ਦਾ ਆਮਾਦੀ ਪਾਰਟੀ ਦਾ ਕਾਰਜਕਰਤਾ ਜੇ ਕੋ ਨਸ਼ਾ ਵੇਚਦਾ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੇ ਲੱਗਦਾ ਇਹਨਾਂ ਨੂੰ ਕੋਈ ਕਿ ਮੇਰੇ ਤੋਂ ਕੁਛ ਤਸੱਜ ਕਰਨੀ ਹੈ ਮੈਂ ਖੁਦ ਪੁਲਿਸ ਨੂੰ ਫੋਨ ਕਰ ਰਿਹਾ ਕਿ ਜਦੋਂ ਮੱਝ ਬੁਲਾ ਲਓ ਇਸ ਕਰਕੇ ਇਹ ਲੋਕ ਝੂਠੇ ਆ ਤੁਸੀਂ ਦੇਖਿਆ ਕਿ ਉਸ ਮੁੰਡੇ ਨੇ ਕਿਦਾਂ ਪਰਚਾ ਕੀਤਾ ਉਹਦੀਆਂ ਵੀਡੀਓ ਆਡੀਓ ਬਾਹਰ ਆ ਰਹੀਆਂ ਇੱਕ ਪੰਜਾਬ ਦੇ ਮੁੱਖ ਮੰਤਰੀ ਉਹ ਪੁਲਿਸ ਨੂੰ ਕਸ਼ ਕਰਨ ਦੇ ਲਈ ਨਸ਼ਾ ਖੁਦ ਖਰੀਦ ਕੇ ਪਾਇਆ ਜਾ ਰਿਹਾ ਇਹ ਆਨ ਵਾਲੇ ਦਿਨਾਂ ਵਿੱਚ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਇੱਕ ਜਿਹੜੀ ਲੈਟਰ ਤਿਆਰ ਕੀਤੀ ਹੈ ਮੈਨੂੰ ਉਹਦਾ ਹਾਈ ਕੋਰਟ ਬਹੁਤ ਜਲਦੀ ਇਹ ਤੇ ਡਿਸੀਜਨ ਲੈਣ ਵਾਲਾ